ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਭਰਤੀ ਸੰਬੰਧੀ ਲੇਟੈਸਟ ਤੇ ਨਵੀਂ ਅਪਡੇਟ ਲੈ ਕੇ। ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੇ NIOS ਵਾਲੇ ਤੇ EWS ਵਾਲਿਆਂ ਨੂੰ ਬੁਲਾਇਆ ਗਿਆ ਸੀ ਡਿਪਾਰਟਮੈਂਟ ਦੇ ਵਿੱਚ, ਠੀਕ ਹੈ, ਸਕਰੂਟਨੀ ਦੇ ਲਈ, ਤਾਂ ਇਹ ਕਿੰਨੇ candidates ਬੁਲਾਏ ਗਏ ਨੇ ਟੋਟਲ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ 2364 ਦੀ joining ਜਿਹੜੀ ਉਹ ਕਦੋਂ ਤੱਕ ਹੋ ਸਕਦੀ ਹੈ ਤੇ ਕਦੋਂ ਤੱਕ ਇਸ ਦੀ ਜਿਹੜੀ ਫਾਈਨਲ ਸਿਲੈਕਸ਼ਨ ਲਿਸਟ ਹੈ ਉਹ ਆਊਟ ਹੋਏਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਲਿਸਟ ਵੱਲ। ਤਾਂ ਇਹ ਜਿਹੜੀ ਤੁਸੀਂ ਸਕਰੀਨ ਤੇ ਲਿਸਟ ਦੇਖ ਰਹੇ ਹੋ ਜੀ, ਅੱਜ ਇਹਨਾਂ ਦੀ ਸਕਰੂਟਨੀ ਹੈ, ਠੀਕ ਹੈ। ਇਹ ਲਿਸਟ ਜਿਹੜੀ ਸਿਰਫ EWS ਵਾਲਿਆਂ ਦੇ ਲਈ ਹੈ, ਤੁਸੀਂ ਇੱਥੇ ਦੇਖ ਵੀ ਸਕਦੇ ਹੋ, ਠੀਕ ਹੈ, ਸਟਾਰਟਿੰਗ ਦੇ ਵਿੱਚ 2364 ਦੇ ਵਿੱਚ, ਠੀਕ ਹੈ। ਤਾਂ ਇਹਦੀ ਜੇ ਆਪਾਂ ਕਾਊਂਟਿੰਗ ਦੀ ਗੱਲ ਕਰ ਲਈਏ ਤਾਂ ਲਾਸਟ ਜਿਹੜਾ ਕੈਂਡੀਡੇਟ ਹੈਗਾ ਇਹ ਤੁਸੀਂ ਇੱਥੇ ਦੇਖ ਸਕਦੇ ਹੋ 136 ਤੇ ਹੈ, ਠੀਕ ਹੈ ਜੀ। ਮਾਰਕਸ ਵੀ ਤੁਸੀਂ ਇੱਥੇ ਨੋਟ ਕਰ ਸਕਦੇ ਹੋ ਜੀ 51, ਠੀਕ ਹੈ। ਤਾਂ ਲਗਭਗ 136 candidates ਜਿਹੜੇ ਨੇ ਇਹ 7 ਜਨਵਰੀ ਵਾਲੀ ਕਾਉਂਸਲਿੰਗ ਦੇ ਵਿੱਚ ਐਡ ਨੇ, ਠੀਕ ਹੈ, ਜਿਹੜੇ ਕਿ ਸਿਰਫ EWS ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ, ਠੀਕ ਹੈ। ਇਸ ਤੋਂ ਬਿਨਾਂ ਜੇ ਆਪਾਂ ਦੂਜੀ ਲਿਸਟ ਦੀ ਗੱਲ ਕਰੀਏ, ਇਹ ਦੂਜੀ ਲਿਸਟ ਜਿਹੜੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਇਹ ਵੀ ਅੱਜ ਦੀ ਹੈਗੀ ਹੈ, ਲੇਕਿਨ ਇਹ ਹੈਗੀ ਹੈ ਜੀ NIOS ਉਮੀਦਵਾਰ ਦੀ, ਠੀਕ ਹੈ। ਇੱਥੇ ਤੁਸੀਂ ਨੋਟ ਵੀ ਕਰ ਸਕਦੇ ਹੋ, ਓਨਲੀ NIOS ਵਾਲਿਆਂ ਦੀ ਇਹ ਲਿਸਟ ਹੈ, ਠੀਕ ਹੈ, 2364 ਦੇ ਵਿੱਚ। ਤੇ ਇਹਦੇ ਵਿੱਚ ਤੁਸੀਂ ਕੈਟਾਗਰੀਜ਼ ਵੀ ਦੇਖ ਸਕਦੇ ਹੋ ਜੀ, ਜਨਰਲ, BC, ਠੀਕ ਹੈ, ਜਿਹੜੇ candidates ਨੂੰ ਬੁਲਾਇਆ ਗਿਆ ਹੈ ਜੀ ਅੱਜ ਦੀ ਸਕਰੂਟਨੀ ਲਈ। ਇਹ NIOS ਵਾਲੇ ਉਮੀਦਵਾਰ ਨੇ, ਇਹ ਨਵੇਂ ਨੇ, ਠੀਕ ਹੈ, ਜਿਹੜੇ ਨਵੇਂ ਐਡ ਹੋਏ ਨੇ ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਪੁਰਾਣੇ ਨਹੀਂ ਹੈਗੇ, ਇਹ ਨਵੇਂ ਨੇ, ਇਹਨੂੰ ਜ਼ਰੂਰ ਖਾਸ ਧਿਆਨ ਰੱਖਿਓ, ਠੀਕ ਹੈ। ਜਿਹੜੇ ਆਪਾਂ ਗੱਲ ਕਰ ਰਹੇ ਸੀ ਨਵੇਂ candidates ਐਡ ਹੋਏ ਨੇ ਉਹ ਇਹੀ ਨੇ, ਠੀਕ ਹੈ। ਇਹਨਾਂ ਦੀ ਕਾਊਂਟਿੰਗ ਦੀ ਜੇ ਗੱਲ ਕਰੀਏ ਤਾਂ ਲਾਸਟ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਲਾਸਟ ਕੈਂਡੀਡੇਟ ਜਿਹੜਾ ਹੈਗਾ ਏ ਉਹ 242 ਨੰਬਰ 'ਤੇ ਹੈ, ਠੀਕ ਹੈ, ਯਾਨੀ ਕਿ 242 ਦੇ ਕਰੀਬ ਜਿਹੜੇ ਨਵੇਂ candidates ਨੇ ਉਹ ਬੁਲਾਏ ਗਏ ਨੇ ਜੀ NIOS ਵਾਲੇ ਜਿਹੜੇ ਨਵੇਂ ਐਡ ਹੋਏ ਨੇ। ਕਲੀਅਰ ਹੈ? ਜਿਵੇਂ ਤੁਹਾਨੂੰ ਮੈਂ ਪਹਿਲਾਂ ਪੁਰਾਣੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜਿਹੜੀ ਸੁਪਰੀਮ ਕੋਰਟ ਦੇ ਆਰਡਰ ਆਏ ਨੇ ਉਹਦੇ ਅਕੋਰਡਿੰਗ ਜਿਹੜੇ ਐਲੀਜੀਬਲ ਕੀਤੇ ਗਏ ਨੇ ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਇਹਨਾਂ ਦੀ ਵੀ ਅੱਜ ਸਕਰੂਟਨੀ ਹੈ ਜੀ। ਪ੍ਰੋਪਰ ਲਿਸਟ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਲਗਭਗ 242 ਕੈਂਡੀਡੇਟ ਹੈ ਇਹ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਤੀਜੀ ਲਿਸਟ ਦੀ ਗੱਲ ਕਰੀਏ ਤਾਂ ਇਹ ਜਿਹੜੀ ਸਕਰੀਨ ਤੇ ਲਿਸਟ ਦੇਖ ਰਹੇ ਹੋ ਇਹ ਥਰਡ ਲਿਸਟ ਹੈ। ਡਿਪਾਰਟਮੈਂਟ ਵੱਲੋਂ ਤਿੰਨ ਲਿਸਟਾਂ ਆਊਟ ਹੋਈਆਂ ਨੇ ਜੀ, ਠੀਕ ਹੈ। ਤਾਂ ਇਹਦੇ ਵਿੱਚ ਉਹ candidates ਨੇ NIOS ਵਾਲੇ ਜਿਹੜੇ ਆਲਰੇਡੀ ਸਕਰੂਟਨੀ ਕਰਵਾ ਚੁੱਕੇ ਨੇ। ਤਾਂ ਜੇ ਕੁਐਸਚਨ ਹੈ ਵੀ ਕਿਉਂ ਬੁਲਾਏ ਗਏ ਨੇ, ਤਾਂ ਦੇਖੋ ਤੁਹਾਨੂੰ ਪਤਾ ਹੈ ਕਿ ਜੋਬ ਪ੍ਰੂਫ ਜਿਹੜਾ ਹੈ ਇਹਨਾਂ ਤੋਂ ਮੰਗਿਆ ਗਿਆ ਹੈ, ਠੀਕ ਹੈ। ਜਦੋਂ ਇਹ NIOS ਵੱਲੋਂ ਕਰ ਰਹੇ ਸੀ ਉਸ ਟਾਈਮ ਦਾ ਜੋਬ ਪ੍ਰੂਫ, ਜਦੋਂ ਕੋਈ ਵੀ ਜਿਹੜਾ ਹੈ ਸਕੂਲ ਦੇ ਵਿੱਚ ਇਹ ਪੜ੍ਹਾ ਰਹੇ ਸੀ ਉਹਦਾ ਜਿਹੜਾ ਪ੍ਰੂਫ ਹੈ ਉਹ ਮੰਗਵਾਇਆ ਗਿਆ ਨਾਲ, ਠੀਕ ਹੈ। ਪਿਛਲੀ ਵੀਡੀਓ ਦੇ ਵਿੱਚ ਮੈਂ ਡਿਟੇਲ ਦੇ ਵਿੱਚ ਵੀ ਵੀਡੀਓ ਬਣਾਈ ਸੀ, ਉਹਨਾਂ ਦੀ ਗੱਲ ਕਰ ਰਹੇ ਹਾਂ ਆਪਾਂ, ਠੀਕ ਹੈ। ਤਾਂ ਇਹ ਉਹ ਵਾਲੇ ਕੈਂਡੀਡੇਟ ਨੇ ਜਿਨ੍ਹਾਂ ਨੇ ਆਲਰੇਡੀ ਸਕਰੂਟਨੀ ਕਰਵਾ ਚੁੱਕੇ ਨੇ। ਤਾਂ ਇਹ ਟੋਟਲ ਕੈਂਡੀਡੇਟ ਕਿੰਨੇ ਨੇ ਤੁਸੀਂ ਇੱਥੇ ਸਕਰੀਨ ਤੇ ਦੇਖ ਸਕਦੇ ਹੋ ਜੀ, ਇਹ ਹੈਗੇ ਨੇ 121, ਠੀਕ ਹੈ। 121 ਦੇ ਕਰੀਬ candidates ਉਹ ਨੇ ਜਿਹੜੇ ਕਿ ਆਲਰੇਡੀ ਕਰਵਾ ਚੁੱਕੇ ਨੇ ਤੇ ਹੁਣ ਉਹ ਆਪਣਾ ਜੋਬ ਪ੍ਰੂਫ ਦੇਣ ਆਏ ਨੇ, ਠੀਕ ਹੈ। ਤੇ 242 ਉਹ candidates ਨੇ ਜਿਹੜੇ ਕਿ ਨਵੇਂ ਐਡ ਹੋਏ ਨੇ ਜਿਨ੍ਹਾਂ ਦਾ ਜੋਬ ਪ੍ਰੂਫ ਨਾਲ ਮੰਗਵਾਇਆ ਗਿਆ ਹੈ। ਕਲੀਅਰ ਹੈ? ਤਾਂ ਇਹ ਹੈਗੀ ਸੀ ਜੀ ਅੱਜ ਦੀ ਸਕਰੂਟਨੀ ਦੀ ਲਿਸਟ।
ਤੇ ਇਹ ਤੋਂ ਵਿੱਚ ਦੇਖੋ, ਇਹ ਵੀ ਗੱਲ ਹੈ ਕਿ ਤੁਸੀਂ ਇੱਥੇ ਨੋਟ ਵੀ ਕਰ ਸਕਦੇ ਹੋ, ਠੀਕ ਹੈ, ਕੈਟਾਗਰੀਜ਼ ਕਿਹੜੀਆਂ ਨੇ, ਕਿੰਨੇ candidates ਨੇ, ਸਾਰਾ ਤੁਹਾਡੇ ਸਾਹਮਣੇ ਜਿਹੜਾ ਹੈ ਉਹ ਕਲੀਅਰ ਹੈ। ਅੱਜ ਇਹਨਾਂ ਦੀ ਜਿਹੜੀ Scrutiny ਹੈ ਉਹ ਹੋ ਰਹੀ ਹੈ। ਅੱਜ ਆਪਾਂ ਗੱਲ ਕਰ ਲਈਏ 2364 ਦੀ joining ਦੀ, ਕਦੋਂ ਤੱਕ joining ਹੋ ਸਕਦਾ, ਤੇ ਦੇਖੋ, ਇਸ ਭਰਤੀ ਦੀ ਵੀ joining ਜਿਹੜੀ ਬਹੁਤ ਜਲਦ ਕੰਪਲੀਟ ਹੋਏਗੀ। ਲੇਕਿਨ ਇੱਕ ਗੱਲ ਇਹ ਵੀ ਹੈ ਕਿ ਦੇਖੋ, ਜਿਸ ਤਰੀਕੇ ਨਾਲ 5994 ਦਾ ਇੱਕ ਕਹਿ ਲਓ ਆਫੀਸ਼ੀਅਲ ਲੈਟਰ ਜਾਰੀ ਹੋਇਆ ਸੀ, ਜਿਸ ਦੇ ਵਿੱਚ ਇਹ ਲਾਈਨ ਮੈਂਸ਼ਨ ਸੀ ਕਿ 5994 ਨੂੰ ਜਲਦੀ ਹੀ ਨਿਯੁਕਤੀ ਪੱਤਰ ਦੇਣ ਦੀ ਸੰਭਾਵਨਾ ਹੈ, ਉਸ ਤਰੀਕੇ ਦਾ 2364 ਦੇ ਰਿਗਾਰਡਿੰਗ ਤਾਂ ਦੇਖੋ ਹਾਲੇ ਤੱਕ ਕੋਈ ਆਫੀਸ਼ੀਅਲ ਅਪਡੇਟ ਨਹੀਂ ਆਈ ਹੈਗੀ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਹੋਰ ਲੈਟਰ ਜਾਰੀ ਹੋਏਗਾ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਲੇਕਿਨ ਇੰਨੀ ਕੁ ਗੱਲ ਦੇਖੋ, ਡੀਮੋਟੀਵੇਟ ਨਹੀਂ ਹੋਣਾ, ਭਰਤੀ ਜਿਹੜੀ ਹੈ ਜਲਦੀ ਕੰਪਲੀਟ ਹੋਏਗੀ। ਦੇਖੋ, ਇਹਦਾ ਪ੍ਰੋਸੈਸ ਵੀ ਚੱਲ ਰਿਹਾ ਹੈ, ਤੁਹਾਡੇ ਸਾਹਮਣੇ ਹੈ, ਠੀਕ ਹੈ। 5994 ਦਾ ਵੀ ਕੰਟੀਨਿਊ ਹੈ ਅਤੇ 2364 ਦੀ ਵੀ ਹੁਣ Scrutiny ਦੇ ਲਿਸਟਾਂ ਤੁਹਾਡੇ ਸਾਹਮਣੇ ਜਿਹੜੀਆਂ ਡਿਪਾਰਟਮੈਂਟ Scrutiny ਜਿਹੜਾ ਕਰਵਾ ਰਿਹਾ ਹੈ, ਠੀਕ ਹੈ। ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ 2364 ਦੀ joining ਵੀ ਬਹੁਤ ਜਲਦ candidates ਦੀ ਜਿਹੜੀ ਹੈ ਕੀਤੀ ਜਾਏਗੀ। ਬਾਕੀ ਦੇਖੋ, ਟੋਟਲ ਕੈਂਡੀਡੇਟ ਕਿੰਨੇ ਨੇ ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ। ਪਹਿਲਾਂ ਜਿਹੜੇ candidates ਬੁਲਾਏ ਗਏ ਸੀ, ਉਹਨਾਂ ਨੂੰ ਤਾਂ ਨਹੀਂ ਬੁਲਾਇਆ ਗਿਆ, ਓਨਲੀ NIOS ਅਤੇ EWS ਵਾਲਿਆਂ ਨੂੰ ਜਿਹੜਾ ਦੁਬਾਰਾ ਬੁਲਾਇਆ ਗਿਆ ਸੀ, ਠੀਕ ਹੈ। ਕੁਛ ਨਵੇਂ candidates ਵੀ ਐਡ ਹੋਏ ਨੇ, ਕੁਛ ਪੁਰਾਣੀਆਂ ਜਿਹੜੇ ਵਿਦ ਹੈਲਡ ਵਾਲੇ ਨੇ, ਹੈ ਨਾ, ਉਹਨਾਂ ਦੀ ਵੀ ਕੁਐਰੀਜ਼ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਜਾਣਗੀਆਂ। ਇਹਨਾਂ ਲਿਸਟਾਂ ਦੇ ਰਿਗਾਰਡਿੰਗ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਹਰੇਕ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਲੈਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਹਰ ਪ੍ਰਕਾਰ ਦੀ ਅਪਡੇਟ ਜਿਹੜੀ 2364 5994 ਦੇ ਰਿਲੇਟਡ ਤੁਹਾਨੂੰ ਇਸ ਚੈਨਲ ਤੇ ਟਾਈਮ ਤੋਂ ਪਹਿਲਾਂ ਜਿਹੜੀ ਹੈ ਮਿਲੇਗੀ, ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਅਤੇ ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਹੈ, ਹਰੇਕ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਉੱਥੇ ਵੀ ਸਾਂਝੀ ਕਰਦੇ ਰਹਿੰਦੇ ਹਾਂ ਆਪਾਂ। ਇਹ ਪੂਰੀ ਲਿਸਟ ਜਿਹੜੀ ਹੈ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਹੋ ਜਾਏਗੀ। ਟੈਲੀਗ੍ਰਾਮ ਗਰੁੱਪ ਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਗਰੁੱਪ ਨਾਲ ਵੀ ਜਿਹੜਾ ਹੈ ਜੁੜ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.